ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook ਪੇਜ ਤੇ ਸਵਾਗਤ ਹੈ ਜੀ।
ਬਾਹਲਾ ਟਾਈਮ ਵੀ ਨਾ, ਬਾਹਲੀ ਕਾਹਲੀ ਵੀ ਨਾ ਪਾਈ।
ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ patiala shahi pagg, ਜਿਹਦੀ ਲੈਂਥ ਹੈਗੀ ਹੈ ਸਾਢੇ ਸਾਢੇ ਪੰਜ ਮੀਟਰ। ਕੱਪੜਾ ਜਿਹੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਲੜ ਨੂੰ ਇੱਕ ਵਾਰ ਥੱਲਿਓਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਇੱਕ ਵਾਰ ਮੋਟਾ ਮੋਟਾ ਕਰਕੇ ਹਲਕਾ ਜਿਹਾ ਉਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਲੜ ਦੇ ਜਿਹੜੀ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਦਾ ਜਿਹੜਾ ਉਤਲਾ ਪੇਚ ਉਹ ਬਣਾ ਕੇ ਇਸ ਲੜ ਨੂੰ ਅੰਗੂਠੇ ਦੀ ਮਦਦ ਨਾਲ ਫੋਲਡ ਕਰਕੇ ਇੱਕ ਵਾਰ ਇੱਕ ਵਾਰ ਇਸ ਲੜ ਨੂੰ ਜਿਹੜਾ ਫਿਰ ਤੋਂ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਸਾਫ਼ ਜਿਹੜਾ ਬੈਕ ਤੱਕ ਲੜ ਨੂੰ ਜਿਹੜਾ ਸਾਫ਼ ਕਰਕੇ ਲੜ ਦੇ ਵਿੱਚ ਜਿਹੜਾ ਬਾਦ ਦੀ ਮਦਦ ਨਾਲ ਜਿਹੜੀ ਸਫਾਈ ਉਹ ਨੇ ਕਰ ਲੈਣੀ ਹੈ।
ਖੜ ਜਾ ਯਾਰ, ਹੌਲੀ ਹੌਲੀ ਬੰਨ ਲਾ।
ਇੱਕ ਵਾਰ ਇਸ ਲੜ ਦੇ ਉੱਤੇ ਜਿਹੜਾ ਬਾਜ ਫੇਰ ਕੇ ਲੜ ਦੇ ਜਿਹੜਾ ਹਲਕਾ ਇਹਨੂੰ ਦੱਬ ਲੈਣਾ ਹੈ।
ਬਾਹਲੀ ਫਾਸਟ ਆ, ਬਾਹਲਾ ਫਾਸਟ।
ਇੱਕ ਵਾਰ ਇਸ ਲੜ ਨੂੰ ਜਿਹੜਾ ਫਿਰ ਤੋਂ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰ ਲੈਣਾ ਹੈ। ਜੇਕਰ ਤੁਹਾਡਾ ਲੜ ਪਹਿਲਾਂ ਤੋਂ ਹੀ ਮੋਟਾ ਆਉਂਦਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਇੱਕ ਵਾਰ ਸਿੰਗਲ ਫੋਲਡ ਕਰ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਲੜ ਦੀ ਜਿਹੜੀ ਸਫਾਈ ਉਹ ਤੁਸੀਂ ਨੇ ਕਰ ਲੈਣੀ ਹੈ। ਚੰਗੀ ਤਰ੍ਹਾਂ ਤੁਸੀਂ ਨੇ ਬੈਕ ਤੱਕ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿੱਥੋਂ ਤੁਸੀਂ ਨੇ ਦੂਸਰਾ ਲੜ ਫੋਲਡ ਕੀਤਾ ਸੀ, ਉੱਥੋਂ ਹੀ ਜਿਹੜਾ ਤੁਸੀਂ ਨੇ ਥੋੜ੍ਹਾ ਜਿਹਾ ਫਰਕ ਰੱਖ ਕੇ ਉੱਥੋਂ ਹੀ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ।
ਲੰਬਾ ਲੜ ਹੋਣਾ ਹੈ।
ਇਸ ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਇਸ ਲੜ ਦੇ ਵਿੱਚ ਜਿਹੜਾ ਸਾਫ਼ ਕਰਕੇ ਇਸ ਲੜ ਨੂੰ ਜਿਹੜਾ ਬਾਦ ਦੀ ਮਦਦ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਜਿਹੜਾ ਕਰ ਲੈਣਾ ਹੈ।
ਹੌਲੀ ਮਹਾਰਾਜ, ਕਾਹਲੀ ਲੱਗੇ ਤੋਂ ਹੀ ਹੁੰਦੇ ਨੇ। ਉਹਦੇ ਬਾਹਰ ਨਾਲ ਪ੍ਰੈਸ ਕਰ।
ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਲੈਣਾ ਹੈ।
ਉਹ ਮੇਰਾ ਮੱਥਾ ਲੜ ਗਿਆ ਓਏ, ਮੱਥਾ ਲੜ ਗਿਆ।
ਇਸ ਲੜ ਨੂੰ ਬੈਕ ਤੱਕ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪਹਿਲਾਂ ਵਾਲੇ ਲੜ ਲਗਾਏ ਹਨ, ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਚੌਥਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਇਸ ਲੜ ਨੂੰ ਜਿਹੜਾ ਨੱਕ ਦੀ ਸੇਧ ਦੇ ਵਿੱਚ ਇੱਕ ਵਾਰ ਫੋਲਡ ਕਰਕੇ ਇਸ ਲੜ ਨੂੰ ਇੱਕ ਵਾਰ ਤੋਂ ਡਬਲ ਫੋਲਡ ਕਰ ਦੇਣਾ ਹੈ। ਇੱਕ ਵਾਰ ਤੋਂ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਫੋਲਡ ਕਰਕੇ ਹਲਕਾ ਖਿੱਚ ਕੇ ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ।
ਖਤਮ। ਅਭੀ ਤਾਂ ਉਹਦੇ ਢਾਈ ਮਿੰਟ ਵੀ ਨਹੀਂ ਹੋਏ, ਹੋ ਗਏ।
ਇਸ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਇਸ ਲੜ ਦੀ ਜਿਹੜੀ ਸਫਾਈ ਆ ਉਸਨੇ ਚੰਗੀ ਤਰ੍ਹਾਂ ਜਿਹੜੀ ਕਰ ਲੈਣੀ ਹੈ।
ਉਹ ਤੂੰ ਤਾਂ ਬਾਹਲੇ ਫਾਸਟ ਆ।
ਤੁਸੀਂ ਜਿਹੜਾ ਬੈਕ ਤੱਕ ਜਿਹੜੀ ਸਾਫ਼ ਕਰਕੇ ਇਸ ਲੜ ਦੀ ਜਿਹੜੀ ਸਫਾਈ ਆ ਉਹ ਜਿਹੜੀ ਬੈਕ ਤੱਕ ਚੰਗੀ ਤਰ੍ਹਾਂ ਜਿਹੜੀ ਪ੍ਰੋਪਰ ਆ ਉਹ ਕਰ ਲੈਣੀ ਹੈ। ਸਾਰੇ ਲੜਾਂ ਦਾ ਜਿਹੜਾ ਫਾਸਲਾ ਤੁਸੀਂ ਨੇ ਜਿਹੜਾ ਸੇਮ ਰੱਖਣਾ ਹੈ।
ਆਹ ਮੂਹਰੇ ਮਕਾਲਾ ਹੋਇਆ ਯਾਰ। ਕਿੰਨੀ ਤਰੀਕ ਦਾ
ਚੰਗੀ ਤਰ੍ਹਾਂ ਜਿਹੜੀ ਪੱਗ ਸੈੱਟ ਕਰ ਲੈਣੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਆ ਪਤਾ ਨਹੀਂ।
ਉਹਦਾ ਕੋ ਪੱਗ ਤਾਪ ਕਰ
ਚੰਗੀ ਤਰ੍ਹਾਂ ਜਿਹੜਾ ਤੁਹਾਡਾ ਦੂਸਰਾ ਲੜ ਆ ਉਸਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਆ ਉਹ ਫੇਰ ਲੈਣਾ ਹੈ।
ਜ਼ਿਆਦਾ ਨਹੀਂ ਦਾ ਜ਼ਿਆਦਾ ਨਹੀਂ ਦੀਦਾ।
ਜਿਹੜਾ ਤੁਸੀਂ ਨੇ ਪੰਜਵਾਂ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ
ਹੁਣ ਆਖਰੀ ਲੜ ਲਾਈ ਤੇ ਪਤਾ ਲੱਗੂ, ਆਖਰੀ ਲੜ ਲਾਈ ਤੇ ਪਤਾ ਲੱਗੂ। ਮੇਰਾ ਖਾ ਜਾਣ ਲੱਗ ਗਿਆ।
ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਨੱਕ ਦੀ ਸੇਧ ਦੇ ਵਿੱਚ ਇੱਕ ਵਾਰ ਇਸ ਲੜ ਨੂੰ ਜਿਹੜਾ ਫੋਲਡ ਕਰਨਾ ਹੈ।
ਸਾਲਾ ਮੱਛਰ ਲੜੀ ਜਾਂਦੇ ਤੁਸੀਂ ਹਰ ਰੋਜ਼।
ਨੱਕ ਦੀ ਸੇਧ ਦੇ ਵਿੱਚੋਂ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਇੱਕ ਵਾਰ ਖਿੱਚ ਕੇ ਫਿਰ ਤੋਂ ਇਸ ਲੜ ਨੂੰ ਜਿਹੜਾ ਤੁਸੀਂ ਨੇ ਡਬਲ ਫੋਲਡ ਕਰ ਦੇਣਾ ਹੈ।
ਮੈਂ ਦਵਾਈ ਲੈ ਕੇ ਜ਼ੁਕਾਮ ਹੋ ਗਿਆ।
ਇਸ ਲੜ ਨੂੰ ਵੀ ਜਿਹੜਾ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਸਾਫ਼ ਕਰਕੇ ਬੈਕ ਤੱਕ ਜਿਹੜਾ ਲਗਾਉਣਾ ਹੈ।
ਮੀਡੀਅਮ ਜਿਹੀ ਹੋਵੇ।
ਇਸ ਲੜ ਦਾ ਵੀ ਜਿਹੜਾ ਤੁਸੀਂ ਨੇ ਫਾਸਲਾ ਉਹ ਜਮਾਂ ਹੀ ਸੇਮ ਰੱਖਣਾ ਹੈ। ਜਿਹੜੀ ਮੋਟਾਈ ਆ ਉਹ ਵੀ ਜਿਹੜੀ ਤੁਸੀਂ ਨੇ ਲੜ ਦੀ ਜਿਹੜੀ ਸੇਮ ਰੱਖਣੀ ਹੈ। ਬੈਕ ਤੱਕ ਚੰਗੀ ਤਰ੍ਹਾਂ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਲਗਾ ਦੇਣਾ ਹੈ। ਹਲਕੀ ਜਿਹੜੀ ਤੁਸੀਂ ਨੇ ਨੋਕ ਦੇ ਕੋਲੋਂ ਜਿਹੜੀ ਪੱਗ ਆ ਜਿਹੜੀ ਦੱਬ ਲੈਣੀ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਲੜ ਦੀ ਜਿਹੜੀ ਸਫਾਈ ਆ ਉਹ ਤੁਸੀਂ ਨੇ ਬੈਕ ਤੱਕ ਜਿਹੜੀ ਕਰ ਲੈਣੀ ਹੈ। ਜਿਹੜਾ ਤੁਹਾਡਾ ਉਤਲਾ ਪੇਜ ਉਹਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਉਸਦੇ ਵਿੱਚ ਵੀ ਜਿਹੜੀ ਤੁਸੀਂ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ।
ਆ ਗਏ ਅਮਰੂਦ।
ਚੰਗੀ ਤਰ੍ਹਾਂ ਜਿਹੜੀ ਤੁਹਾਡੀ ਸ਼ੇਪ ਆ ਜਿਹੜੀ ਤੁਸੀਂ ਉਹ ਵੀ ਜਿਹੜੀ ਸੈੱਟ ਕਰ ਲੈਣੀ ਹੈ।
ਸੋਹਣੀ ਬਾਬਾ, ਸੋਹਣੀ ਆ।
ਨੋਕ ਦੇ ਕੋਲੋਂ ਵੀ ਜਿਹੜਾ ਤੁਸੀਂ ਨੇ ਬਾਜ ਫੇਰ ਕੇ ਲੜ ਦੀ ਜਿਹੜੀ ਸਫਾਈ ਆ ਉਹ ਵੀ ਜਿਹੜੀ ਚੰਗੀ ਤਰ੍ਹਾਂ ਤੁਸੀਂ ਨੇ ਕਰਕੇ ਤੇ ਜਿਹੜਾ ਤੁਹਾਡਾ ਛੇਵਾਂ ਲੜ ਆ ਉਸਨੂੰ ਜਿਹੜਾ ਹਲਕਾ ਥੱਲੇ ਖਿੱਚ ਲੈਣਾ ਹੈ।
ਤੁਸੀਂ ਮਾੜੀ ਬੰਨ੍ਹਦੀ ਨਹੀਂ ਹੈਗੇ। ਉਹ ਨਹੀਂ ਸੋਹਣੀ ਆ। ਹੈਂ?
ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰਨਾ।
ਹੁਣ ਆਪਾਂ ਸਾਰੇ ਰਿਸਪੈਕਟ ਕਰਨ ਲੱਗ ਗਏ।
ਜਿਹੜਾ ਤੁਸੀਂ ਨੇ ਪੱਗ ਪੈਨ ਲਗਾਉਣਾ ਹੈ, ਨੱਕ ਦੀ ਸੇਧ ਦੇ ਵਿੱਚ ਪੱਗ ਪੈਨ ਲਗਾ ਕੇ ਕਲਗੀ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਉਸਦੀ ਜਿਹੜੀ ਪੂਣੀ ਆ ਉਹ ਤੁਸੀਂ ਜਿਹੜੀ ਖੋਲ੍ਹ ਲੈਣੀ ਹੈ।
ਰਿਸਪੈਕਟ ਕਰਾਂਗੇ, ਰਿਸਪੈਕਟ ਮਿਲੂਗੀ। ਹੈਂ? ਫਿਰ ਨਾ ਚੋੜਤੀ ਸੀ ਜਮਈਏ।
ਜਿਹੜਾ ਉਤਲਾ ਪੱਲਾ ਉਸਨੂੰ ਥੱਲੇ ਨੂੰ ਫੋਲਡ ਕਰਕੇ ਤੇ ਜਿਹੜਾ ਥੱਲੜਾ ਪੱਲਾ ਉਸਨੂੰ ਉੱਤੇ ਨੂੰ ਫੋਲਡ ਕਰਕੇ ਇਸ ਲੜ ਨੂੰ ਇੱਕ ਵਾਰ ਖਿੱਚ ਕੇ ਸਾਫ਼ ਕਰ ਲੈਣਾ ਹੈ।
ਹੁਣ ਚੋੜਤੀ ਹੁਣ ਦੇਖੇ ਹੀ ਲੜ ਕਿਵੇਂ ਉੱਥੇ ਤੋਂ ਸੱਟ ਕਿਵੇਂ ਉਹਦੇ ਲੜ।
ਸਾਫ਼ ਕਰਨ ਤੋਂ ਬਾਅਦ ਇੱਕ ਵਾਰ ਇਸ ਲੜ ਨੂੰ ਫਿਰ ਤੋਂ ਜਿਹੜਾ ਸਾਫ਼ ਕਰਕੇ ਜਿੰਨੇ ਵੀ ਇਸ ਲੜ ਦੇ ਜਿਹੜੇ ਵਲ ਹੋਣਗੇ ਤੁਸੀਂ ਜਿਹੜੇ ਕੱਢ ਲੈਣੇ ਹਨ। ਹਲਕਾ ਜਿਹਾ ਲੜ ਨੂੰ ਜਿਹੜਾ ਚੱਕ ਕੇ ਇੱਕ ਵਾਰ ਫਿਰ ਤੋਂ ਲਗਾ ਦੇਣਾ, ਲਗਾ ਸਾਫ਼ ਕਰ ਲੈਣਾ ਹੈ। ਜਿਹੜੇ ਇਸ ਲੜ ਕਲਗੀ ਲੜ ਦੇ ਜਿਹੜੇ ਉੱਤੇ ਵਲ ਹੋਣਗੇ ਉਹ ਵੀ ਤੁਸੀਂ ਉਹਨਾਂ ਲੜ ਦੇ ਵਿੱਚ ਜਿਹੜਾ ਬਾਜ ਫੇਰ ਕੇ ਉਹ ਕੱਢ ਲੈਣੇ ਹਨ।
ਹਾਏ ਅਮਨ।
ਕਲਗੀ ਲੜ ਨੂੰ ਪੱਗ ਪੈਨ ਦੇ ਤੁਸੀਂ ਨੇ ਥੱਲੇ 'ਚ ਲਿਆ ਕੇ ਤੁਸੀਂ ਜਿਹੜਾ ਸੱਜੇ ਪਾਸੇ ਵੱਲ ਨੂੰ ਘੁਮਾ ਕੇ ਇਸ ਲੜ ਨੂੰ ਜਿਹੜਾ ਹਲਕਾ ਜਿਹਾ ਖੋਲ੍ਹ ਕੇ ਲਗਾ ਦੇਣਾ ਹੈ। ਜਿਹੜਾ ਕਲਗੀ ਲੜ ਨੂੰ ਤੁਸੀਂ ਸ਼ੇਪ ਦੇ ਕੋਲ ਜਿਹੜਾ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਇਸ ਲੜ ਨੂੰ ਜਿਹੜਾ ਤੁਸੀਂ ਹਲਕਾ ਜਿਹਾ ਖੋਲ੍ਹ ਕੇ ਸ਼ੇਪ ਦੇ ਕੋਲ ਪੂਰੀ ਜਿਹੜਾ ਪ੍ਰੋਪਰ ਦੱਬ ਦੇਣਾ ਹੈ।
ਜੇਕਰ ਤੁਹਾਡਾ ਕਲਗੀ ਦਾ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਜਿਹੜੇ ਪੱਗ ਪੈਨ ਲਗਾ ਸਕਦੇ ਹੋ, ਉਹਨਾਂ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਹੋਵੇਗਾ। ਉਸ ਲੜ ਨੂੰ ਸ਼ੇਪ ਦੇ ਕੋਲ ਦੱਬ ਕੇ ਜਿਹੜੀ ਤੁਸੀਂ ਸ਼ੇਪ ਜਿਹੜੀ ਤੁਸੀਂ ਜਿਹੜੀ ਉਹ ਵੀ ਸੈੱਟ ਕਰ ਲੈਣੀ ਹੈ।
ਨਾ ਪੋਰਤੀ ਲੰਘਿਆ ਤਾਂ ਤੇਰੇ ਬਾਂਦਰੀ ਦੇ ਰਗੜੇ ਪੈਣੇ
ਜਿਹੜਾ ਤੁਹਾਡਾ ਛੇਵਾਂ ਪੰਜਵਾਂ ਲੜ ਆ, ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਫੇਰ ਕੇ ਉਸ ਲੜ ਦੀ ਜਿਹੜੀ ਉੱਤੋਂ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ।
ਆ ਗਿਆ।
ਹਲਕੀ ਜਿਹੜੀ ਨੇ ਅੱਖ ਦੇ ਕੋਲ ਵੀ ਜਿਹੜਾ ਕਲ ਪੰਜਵਾਂ ਲੜ ਆ, ਚੌਥੀ ਪਹਿਲਾ ਲੜ ਹੈਗਾ, ਉਸ ਲੜ ਨੂੰ ਜਿਹੜਾ ਹਲਕਾ ਚੱਕ ਲੈਣਾ ਹੈ।
ਉਹਦਾ ਫਾਸਲਾ ਵਧਾ ਦੇ। ਉਹ ਮੇਰੇ ਮੱਛਰ ਲੜ ਗਿਆ, ਜਲਦੀ ਕਰ। ਓਕੇ ਰਿਪੋਰਟ ਹੋਵੇ ਜਲਦੀ ਕਰ।
ਸਾਰੇ ਲੜਾਂ ਦੇ ਵਿੱਚ ਜਿਹੜਾ ਹੁਣ ਬਾਜ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ।
ਆਇਓ ਕੁੜੀ ਲੜ ਗਈ।
ਹਲਕਾ ਤੁਸੀਂ ਦੂਸਰੇ ਲੜ ਨੂੰ ਖਿੱਚ ਕੇ ਲੜ ਨੂੰ ਜਿਹੜਾ ਹਲਕਾ ਥੱਲੇ ਕਰ ਲੈਣਾ ਹੈ।
ਇਹ ਯਾਰਾਂ ਨਹੀਂ, ਉਹ ਸੇ ਯਾਰੀਆਂ ਦੇ ਅੜੇ ਨੇ, ਯਾਰਾਂ ਲਈ ਖੜੇ ਨੇ। ਉਹ ਸਾਡੇ ਖਾਤੇ 'ਚ ਤਾਂ ਹੈ ਨੀ ਗੋਰੀਏ ਨੀ।
ਉਤਲੇ ਪੇਚਾਂ ਦਾ ਵੀ ਜਿਹੜਾ ਤੁਸੀਂ ਫਾਸਲਾ ਜਿਹੜਾ ਉਹ ਸੈੱਟ ਕਰ ਲੈਣਾ ਹੈ। ਜਿਹੜਾ ਤੁਹਾਡਾ ਉਤਲੇ ਪੇਚਾਂ ਦਾ ਜਿਹੜਾ ਫਾਸਲਾ ਜਿਹੜਾ ਉਹ ਵੀ ਤੁਹਾਡਾ ਜਿਹੜਾ ਸੇਮ ਹੋਣਾ ਚਾਹੀਦਾ। ਉਹਨਾਂ ਲੜਾਂ ਦੀ ਵੀ ਜਿਹੜੀ ਮੋਟਾਈ ਆ ਉਹ ਵੀ ਜਿਹੜੀ ਇੱਕੋ ਜਿਹੀ ਹੋਣੀ ਚਾਹੀਦੀ ਹੈ।
ਇੱਕ ਮਿੰਟ ਲਾ ਦੇ ਪੂਰਾ ਥ੍ਰੀ ਥਰੂੜੀ ਕਰ ਦੇ। ਸੱਤ ਦਸ ਹੋ ਗਏ।
ਚੰਗੀ ਤਰ੍ਹਾਂ ਜਿਹੜੀ ਤੁਸੀਂ ਸ਼ੇਪ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਸਿਰ ਦੇ ਸੈਂਟਰ 'ਚ ਜਿਹੜਾ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਜਿਹੜਾ ਕਵਰ ਕਰ ਦੇਣਾ ਹੈ।
ਉਹ ਉੱਥੇ ਯਾਰੀਆਂ ਨਹੀਂ ਖੜੀ ਨਾ ਮੱਛਰ ਲੜ ਗਿਆ।
ਕਵਰ ਕਰਨ ਤੋਂ ਬਾਅਦ ਤੁਸੀਂ ਉਂਗਲਾਂ ਦੇ ਨਾਲ ਜਿਹੜਾ ਪੂਰੇ ਸਿਰ ਦੇ ਨੂੰ ਜਿਹੜਾ ਲੜਾਂ ਦੇ ਵਿੱਚ ਜਿਹੜਾ ਦੇ ਦੇਣਾ ਹੈ।
ਟੱਕ ਦੇ।
ਤੇ ਜਿਹੜਾ ਤੁਹਾਡਾ ਮੂੰਹ ਵਾਲਾ ਲੜ ਸੀ ਉਸਨੂੰ ਖਿੱਚ ਕੇ ਉਸ ਲੜ ਨੂੰ ਜਿਹੜਾ ਪੂਰੀ ਚੰਗੀ ਤਰ੍ਹਾਂ ਜਿਹੜਾ ਸਿਰ ਉਹਨੇ ਢੱਕ ਦੇਣਾ ਹੈ।
ਮੇਰੀ ਵੀਰੇ ਇੰਸਟਾ ਦੀ ਵੀਡੀਓ ਨਹੀਂ ਪਾਉਂਦਾ। ਮੈਂ ਕਹਿੰਦਾ ਵੀਰੇ ਅੱਜ ਇੰਸਟਾ ਦੀ ਵੀਡੀਓ ਤਾਂ ਪਾ ਦੋ। ਮੇਰੀ ਕੋਈ ਵੀਡੀਓ ਨਹੀਂ ਬਣਾਉਂਦਾ।
ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ ਹੈ, ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ।
ਹੁਣ ਇੱਧਰ ਇੱਧਰ ਨੂੰ ਨਾ ਬੜਾ ਜੀ।
ਹੁਣ ਜਿਹੜੀ ਤੁਸੀਂ ਸਾਰੇ ਲੜਾਂ ਦੇ ਵਿੱਚ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ।
ਕਿੰਨਾ ਨਾਲ ਵੀਰੇ? ਵੀਰੇ ਆ
ਜਿਹੜਾ ਤੁਸੀਂ ਲੜ ਨੇ ਥ੍ਰੀ ਡੀ ਕਰ ਲੈਣੇ ਹਨ ਚੰਗੀ ਤਰ੍ਹਾਂ, ਲੜ ਥ੍ਰੀ ਡੀ ਤੁਸੀਂ ਜਿਹੜੇ ਬੈਕ ਤੱਕ ਕਰ ਲੈਣੇ ਹਨ। ਜੇਕਰ ਤੁਹਾਡੇ ਲੜ ਥ੍ਰੀ ਡੀ ਨਹੀਂ ਹੁੰਦੇ, ਤੁਸੀਂ ਉਂਗਲਾਂ ਨੂੰ ਜਾਂ ਫਿਰ ਪੱਗ ਨੂੰ ਪਾਣੀ ਲਾ ਕੇ ਹਲਕਾ ਇਸ ਦੇ ਪੇਚਾਂ ਨੂੰ ਜਿਹੜਾ ਥ੍ਰੀ ਡੀ ਕਰ ਸਕਦੇ ਹੋ।
ਉਹ ਸੈਟਾ ਕੋਈ ਉੱਤੇ ਹੀ ਪਿਆ। ਹਾਂ,
ਉਹਦੇ ਕਰਕੇ ਜਿਹੜੇ ਤੁਹਾਡੇ ਥ੍ਰੀ ਡੀ ਲੜ ਨੇਗੇ ਉਹ ਚੰਗੀ ਤਰ੍ਹਾਂ ਜਿਹੜੇ ਹੋ ਜਾਣਗੇ।
ਇੰਗਲਿਸ਼ ਹੀ ਨਾ ਪਾਇਆ, ਗੰਦੇ ਨਾ ਪਾਇਆ ਕਰ।
ਸਾਰੇ ਲੜਾਂ ਨੂੰ ਜਿਹੜਾ ਚੰਗੀ ਤਰ੍ਹਾਂ ਜਿਹੜਾ ਤੁਸੀਂ ਥ੍ਰੀ ਡੀ ਕਰ ਦੇਣਾ ਹੈ।
ਗਾਈਸ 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 ਭੈਣੇ,
ਜਿਹੜੇ ਨੋਕ ਦੇ ਕੋਲ ਲੜ ਨੇ ਜਿਹੜੇ ਤੁਸੀਂ ਉਹ ਵੀ ਜਿਹੜੇ ਸੈੱਟ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਕਰ।